ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ Insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਨਾਮ ਤੇ ਸਾਡੀ Insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਫੈਬਰਿਕ ਆ, ਵਰਕ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਹੈਵੀ ਤੋਂ ਹੈਵੀ ਸੂਟ ਤਿਆਰ ਕਰਵਾਉਣਾਗਾ, ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਬ੍ਰਾਈਡਲ ਸੂਟ ਤਿਆਰ ਕਰਵਾਉਣਾਗਾ, ਹੈਵੀ ਤੋਂ ਹੈਵੀ ਮਤਲਬ ਤੁਸੀਂ ਹੈਂਡ ਵਰਕ ਦੇ ਵਿੱਚ ਜੋ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਸੂਟ ਉਵੇਂ ਦਾ ਤਿਆਰ ਕਰਵਾ ਕੇ ਲੈ, ਲੈ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਸਾਡੇ ਵਾਲੇ ਵੀ ਦੇਖ ਸਕਦੇ ਹੋ ਤੇ ਆਪਣੇ ਵਾਲੇ ਵੀ ਤੁਸੀਂ ਆਪਣੀ ਖੁਦ ਦੀ ਡਿਜ਼ਾਈਨਿੰਗ ਵੀ ਤੁਸੀਂ ਨਾ ਦਿਖਾ ਕੇ ਸਾਨੂੰ ਆਪਣਾ ਸੇਮ ਉਦਾਂ ਦੀ ਕਾਪੀ ਕਰਵਾ ਕੇ ਲੈ ਸਕਦੇ ਹੋ ਵਰਕ ਦੀ। ਤੇ ਸਾਨੂੰ ਜਿਹੜਾ ਤੁਸੀਂ ਹੈਗਾ ਇੰਸਟਾ ਤੇ ਸਾਡੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਅਪਲੋਡ ਕੀਤੇ ਹੋਏ ਨੇ, ਲਹਿੰਗੇ ਵਗੈਰਾ ਵੀ ਜੋ ਅਸੀਂ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਸੂਟ ਵਗੈਰਾ ਅਸੀਂ ਤਿਆਰ ਕਰਵਾਏ ਹੋਏ ਨੇ, ਸਾਰਿਆਂ ਦੇ ਵੀਡੀਓ ਸਾਡੇ ਉੱਥੇ ਅਪਲੋਡ ਨੇ। ਤੁਸੀਂ ਉੱਥੋਂ ਡਿਜ਼ਾਈਨ ਜਿਹੜੇ ਸਾਡੇ ਚੈੱਕ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਫੈਬਰਿਕ ਚਾਹੋ ਉਸੇ ਫੈਬਰਿਕ ਦੇ ਵਿੱਚ ਆਪਣੇ ਸਾਰੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਹੋਏ ਨੇ ਸਾਰੇ ਸੂਟ, ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਸਿਮਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਿਮਰ ਔਰਗੈਂਜ਼ਾ ਦਾ ਸੂਟ ਆਪਣੇ ਪੂਰਾ ਵਧੀਆ ਹੈਵੀ ਤਿਆਰ ਹੋਇਆਗਾ। ਇਹ ਸਾਰਾ ਸੂਟ ਸਿਮਰ ਔਰਗੈਂਜ਼ਾ ਦੀ ਫੈਬਰਿਕ ਆ, ਬਹੁਤ ਜ਼ਿਆਦਾ ਸੋਹਣਾ ਜਿਹਾ ਇਹ ਕਲਰ ਹੈਗਾ। ਇਹ ਇਹ ਨਾ ਤਾਂ ਇਹ ਪਿੰਕ ਕਲਰ ਆ, ਨਾ ਹੀ ਪੀਚ ਕਲਰ ਹੈਗਾ, ਪਿੰਕ ਪੀਚ ਦਾ ਨਾ ਕੰਬੀਨੇਸ਼ਨ ਜਾਂ ਕਾਫੀ ਸੋਹਣਾ ਕਲਰ ਹੈਗਾ। ਇਹ ਆਪਣੀ ਸਿਮਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਾਰਾ ਆਪਾਂ ਪੂਰਾ ਹੈਵੀ ਸੂਟ ਤਿਆਰ ਕਰਵਾਇਆ ਹੈਗਾ ਇਹ ਹੈਂਡ ਵਰਕ ਦੇ ਵਿੱਚ। ਇਹ ਵਾਲਾ ਇਹਦਾ ਵਰਕ ਹੈਗਾ, ਇਹਦਾ ਘੇਰੇ ਦਾ ਵਰਕ ਹੈਗਾ, ਇਹਦਾ ਦੇਖੋ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਹਦੇ ਇੱਦਾਂ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਨੇ ਤੇ ਨੈਕ ਦਾ ਵਰਕ ਹੈਗਾ। ਦੇਖੋ, ਇਹ ਜਿਹੜਾ ਕਸਟਮਰ ਇਹਨੇ ਆਪਣਾ ਏ ਲਾਈਨ ਦੇ ਵਿੱਚ ਸੂਟ ਰੈਡੀ ਕਰਵਾਇਆ। ਤੁਸੀਂ ਆਪਣਾ ਹਨਾ ਜਿਹੜਾ ਸੂਟ ਹੈਗਾ ਉਹ ਆਪਣਾ ਸਲਵਾਰ ਸੂਟ ਜਿਵੇਂ ਆਪਾਂ ਰੈਡੀ ਕਰਵਾਉਣਾ ਹੁੰਦਾ ਸਿੰਪਲ, ਉਹਦਾ ਵੀ ਕਰਵਾ ਸਕਦੇ ਹੋਗੇ, ਉਹ ਤਾਂ ਤੁਹਾਡੀ ਆਪਣੀ ਪਸੰਦ ਆ ਨਾ, ਜਿਵੇਂ ਤੁਸੀਂ ਕਹੋਗੇ ਆਪਾਂ ਉਹਦੇ ਤਿਆਰ ਕਰਵਾਉਣਾ। ਇਹ ਆਪਾਂ ਏ ਲਾਈਨ ਦੇ ਵਿੱਚ ਤਿਆਰ ਕਰਵਾਇਆ ਹੈਗਾ। ਦੇਖੋ, ਇਹ ਹੈਗਾ ਸਾਰਾ ਫਰੰਟ ਸਾਈਡ ਇਹਦਾ, ਨੈਕ ਵਗੈਰਾ ਤੇ ਇਹਦਾ ਵਰਕ ਹੋਇਆ ਹੈਗਾ ਸਾਰਾ ਐਵੇਂ, ਤੇ ਇਹਦੇ ਬੈਕ ਸਾਈਡ ਵੀ ਤੁਹਾਨੂੰ ਓਨਾ ਹੀ ਵਰਕ ਮਿਲੂਗਾ। ਦੇਖੋ, ਇਹ ਆ ਗਈ ਇਹਦੀ ਬੈਕ ਸਾਈਡ, ਜੀ। ਹੁਣ ਦੇਖੋ, ਤੁਸੀਂ ਆਪਣਾ ਏ ਲਾਈਨ ਦੇ ਵਿੱਚ ਕਰਵਾਉਣਾਗਾ, ਏ ਲਾਈਨ ਦੇ ਵਿੱਚ ਆਪਾਂ ਨੂੰ ਬੈਕ ਸਾਈਡ ਵੀ ਘੇਰੇ ਦੇ ਉੱਪਰ ਵਰਕ ਕਰਵਾਉਣਾ ਪੈਂਦਾ। ਜੇ ਤੁਸੀਂ ਸਿੰਪਲ ਸੂਟ ਤਿਆਰ ਕਰਵਾਉਣਾਗਾ ਤਾਂ ਸਿੰਪਲ ਸੂਟ ਆਪਣਾ ਕੱਲਾ ਫਰੰਟ ਵਾਲਾ ਵਰਕ ਵੀ ਕਰਵਾ ਸਕਦੇ ਹੋ। ਦੇਖੋ, ਇਹ ਵਾਲਾ ਆ ਗਿਆ ਆਪਣਾ ਬੈਕ ਤੇ ਵਰਕ, ਇੱਧਰ ਆ ਗਿਆ ਆਪਣਾ ਫਰੰਟ ਵਾਲਾ, ਇਹ ਵਾਲਾ ਫਰੰਟ ਵਰਕ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਵਧੀਆ ਹੈਵੀ ਸੂਟ ਤਿਆਰ ਹੋਇਆਗਾ। ਸਿਮਰ ਔਰਗੈਂਜ਼ਾ ਦੀ ਇਹਦੀ ਫੈਬਰਿਕ ਹੈਗੀ ਤੇ ਇਹਦੇ ਬਾਜੂ ਦਾ ਵਰਕ ਦੇਖੋ ਪੂਰਾ ਵਧੀਆ ਆਪਣਾ। ਦੇਖੋ, ਬਾਂਹ ਦਾ ਵਰਕ ਕਿੰਨਾ ਹੈਵੀ ਕੀਤਾ ਹੋਇਆ ਹੈਗਾ, ਬਾਜੂ ਦਾ ਵਰਕ ਪੂਰਾ ਹੈਵੀ ਹੈ ਇਹਦਾ, ਇੱਦਾਂ ਕਾਫੀ ਸੋਹਣਾ ਦੇਖੋ ਬਾਜੂ ਦਾ ਵਰਕ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਸਟਾਈਲ ਜਿਹੜਾ ਸੂਟ ਹੈਗਾ, ਡਿਫਰੈਂਟ ਫੈਬਰਿਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਸਿਮਰ ਔਰਗੈਂਜ਼ਾ ਜਿਹੜੀ ਫੈਬਰਿਕ ਆ, ਫੁੱਲ ਪਾਰਟੀ ਵੇਅਰ ਫੈਬਰਿਕ ਆ, ਇਹ ਬਹੁਤ ਹੀ ਜ਼ਿਆਦਾ ਵਧੀਆ ਸ਼ਾਈਨਿੰਗ ਵਾਲਾ ਫੈਬਰਿਕ ਆ ਤੇ ਆਪ ਤੁਸੀਂ ਕਿਵੇਂ ਮਰਜ਼ੀ ਆਪਣਾ ਇੱਥੇ ਸੂਟ ਜਿਹੜਾ ਤਿਆਰ ਕਰਵਾ ਸਕਦੇ ਹੋ। ਦੇਖੋ, ਇਧਰ ਬਾਟਮ ਦਾ ਵਰਕ ਹੈਗਾ, ਬਾਟਮ ਦਾ ਵਰਕ ਵੀ ਆਪਣਾ ਪੂਰਾ ਹੈਵੀ ਰੈਡੀ ਕਰਵਾਇਆ ਆਪਾਂ ਨੇ, ਪੂਰਾ ਹੈਵੀ ਵਰਕ ਆਪਣਾ ਬਾਟਮ ਤੇ ਵੀ, ਪੂਰਾ ਵਧੀਆ ਵਰਕ ਹੈ ਜਿਹੜਾ ਬਾਟਮ ਦਾ। ਹਾਂਜੀ, ਦੇਖੋ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਾਂ ਨੇ, ਇਹ ਵੀ ਆਪਣਾ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਇਹਦਾ ਆਪਾਂ ਨੂੰ ਡਿਜ਼ਾਈਨਰ ਦੁਪੱਟਾ ਔਰਗੈਂਜ਼ਾ ਦੇ ਵਿੱਚ ਮਿਲਦਾ, ਆਪਾਂ ਡਾਈ ਕਰਵਾਉਣੇ ਵਾਈਟ ਦੇ ਵਿੱਚ ਮਿਲਦਾ ਆਪਾਂ ਨੂੰ ਇਹ, ਕੋਈ ਆਪਾਂ ਰੈਡੀਮੇਡ ਦੁਪੱਟਾ ਨਹੀਂ ਲਗਾਇਆ ਇਹ। ਦੇਖੋ, ਇਹ ਆਪਾਂ ਨੂੰ ਵਾਈਟ ਦੇ ਵਿੱਚ ਮਿਲਦਾ, ਤੁਸੀਂ ਇਦਾਂ ਦਾ ਦੁਪੱਟਾ ਟਰਾਈ ਕਰ ਸਕਦੇ ਹੋਗੇ। ਬਹੁਤ ਵਧੀਆ ਆਪਣਾ ਇਹ ਵੀ ਪਾਰਟੀ ਵੇਅਰ ਜਿਹੜਾ ਹੈਗਾ ਦੁਪੱਟਾ ਹੈਗਾ। ਦੇਖੋ, ਟੂ ਸ਼ੇਡ ਦੇ ਵਿੱਚ ਆਪਾਂ ਨੇ ਡਾਈ ਕਰਵਾਇਆ ਹੈਗਾ, ਇੱਕ ਉਹਦੇ ਵਿੱਚ ਜ਼ਿਆਦਾ ਕੈਰਟ ਜਿਹਾ ਕਲਰ ਪਾਇਆ ਹੋਇਆ ਸੀ ਜਿਹੜਾ ਥ੍ਰੈਡ ਪਾਇਆ ਆਪਾਂ ਨੇ ਇੱਕ ਸੂਟ ਨਾਲ ਦਾ। ਤੇ ਇਹਦਾ ਦੇਖੋ ਆਪਾਂ ਨੇ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ, ਨੀਚੇ ਆਪਾਂ ਜਿਹੜੀ ਪੇਸਟਿੰਗ ਪੱਟੀ ਵਗੈਰਾ ਲਾ ਕੇ ਟਿਸ਼ੂ ਦੀ, ਕਾਫੀ ਸੋਹਣਾ ਦੇਖੋ ਆਪਣਾ ਇਹ ਦੁਪੱਟਾ ਤਿਆਰ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਤਿਆਰ ਹੋਇਆਗਾ। ਤੁਸੀਂ ਐਦਾਂ ਦੇ ਸੂਟ ਤਿਆਰ ਕਰਵਾਉਣੇ ਨੇਗੇ ਤਾਂ ਆਪਣਾ ਹਨਾ ਆਰਡਰ ਸਾਨੂੰ ਦੇ ਕੇ, ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜੋ ਤੁਹਾਨੂੰ ਪਸੰਦ ਹੋਇਆ, ਜਿਹੜੀ ਫੈਬਰਿਕ ਤੇ ਤੁਸੀਂ ਤਿਆਰ ਕਰਵਾਉਣਾਗਾ ਉਸ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਖਾਦੀ ਸਿਲਕ ਦੇ ਉੱਪਰ ਤਿਆਰ ਕਰਵਾਇਆ। ਖਾਦੀ ਸਿਲਕ ਦੀ ਫੈਬਰਿਕ ਹੈਗੀ ਇਹ ਆਪਣੀ, ਵਾਈਟ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣਾ ਕਲਰਫੁਲ ਵੀ ਕਰਵਾ ਸਕਦੇ ਹੋ, ਜਿਹੜਾ ਕਲਰ ਤੁਹਾਨੂੰ ਪਸੰਦ ਹੈਗਾ ਤੁਸੀਂ ਉਸ ਤੇ ਤਿਆਰ ਕਰਵਾ ਸਕਦੇ ਹੋ। ਇਹ ਪਿਓਰ ਖਾਦੀ ਜਿਹੜੀ ਆਪਾਂ ਇਹ ਡਾਈ ਕਰਵਾਉਣੇ ਹੈਗੇ। ਇਹ ਵਾਲਾ ਵੀ ਆਪਣਾ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ, ਵਾਈਟ ਕਲਰ ਦੇ ਵਿੱਚ ਆਫ ਵਾਈਟ ਚ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਦਾਂ ਹੈਂਡ ਵਰਕ ਤੇ ਸਾਰਾ ਤਿਆਰ ਹੈਗਾ। ਇੱਧਰ ਇੱਕ ਵੱਡਾ ਫਲਾਰਾ ਜਿਹੜਾ ਇੱਕ ਖੂੰਜੇ ਦੇ ਉੱਪਰ ਆਊਗਾ, ਇੱਧਰ ਸ਼ਰਟ ਦੇ ਵੱਡਾ ਫਲਾਰਾ, ਸਾਰਾ ਆਪਣਾ ਟੋਟਲ ਹੈਂਡ 'ਚ ਦੇਖੋ ਸੂਟ ਬਣਿਆ ਹੋਇਆ, ਸਪੈਰੋ ਬਣੀ ਹੋਈ ਹੈਗੀ ਹਨਾ। ਤੇ ਆ ਸਾਰਾ ਆਪਣਾ ਜਿਹੜਾ ਵਰਕ ਹੈਗਾ ਇਹ ਸਾਰਾ ਹੈਂਡ ਵਰਕ ਦੇ ਵਿੱਚ ਹੀ ਹੈਗਾ। ਛੋਟੇ ਛੋਟੇ ਫਲਾਰੇ ਦੇ ਵਿੱਚ ਆ ਕੇ ਸਾਰੇ ਦੇਖੋ ਬੂਟੀ ਪਾਈ ਹੋਈ ਹੈਗੀ ਬਲੂ ਕਲਰ ਦੀ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਦੇਖੋ, ਕਾਫੀ ਸੋਹਣਾ ਆਪਣਾ ਬਾਜੂ ਦਾ ਵਰਕ ਹੈਗਾ, ਏਦਾਂ ਮੋਰ ਬਣੇ ਹੋਏ ਨੇਗੇ, ਕਿੰਨਾ ਸੋਹਣਾ ਵਰਕ ਆਪਣਾ ਬਾਜੂ ਤੇ ਹੈਗਾ। ਬਹੁਤ ਸੋਹਣਾ ਸੂਟ ਤਿਆਰ ਹੋਇਆ ਆਪਣਾ ਹੈਂਡ ਵਰਕ ਦੇ ਵਿੱਚ। ਖਾਦੀ ਜਿਹੜੀ ਫੈਬਰਿਕ ਹੈਗੀ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਪਾਰਟੀ ਵੇਅਰ ਫੈਬਰਿਕ ਹੈਗਾ। ਤੁਸੀਂ ਬੇਝਿਜਕ ਹੋ ਕੇ ਕਿਸੇ ਵੀ ਕਲਰ 'ਚ ਇਹਨੂੰ ਡਾਈ ਕਰਵਾ ਸਕਦੇ ਹੋ, ਕੋਈ ਡਾਈ ਇਹਦੀ ਲਹਿੰਦੀ ਨਹੀਂ, ਕੁਛ ਨਹੀਂ, ਕੈਮੀਕਲ ਡਾਈ ਹੁੰਦਾ। ਜਿਹੜਾ ਵੀ ਆਪਾਂ ਸੂਟ ਡਾਈ ਕਰਵਾਉਣਾ ਹਰ ਇੱਕ ਕੈਮੀਕਲ ਹੀ ਡਾਈ ਹੋਊਗਾ, ਕਿਉਂਕਿ ਕੈਮੀਕਲ ਡਾਈ ਹੈ ਜਿਹੜੀ ਉਹ ਕਦੇ ਵੀ ਲਹਿੰਦੀ ਨਹੀਂ ਹੈਗੀ ਧੋਤੇ ਤੋਂ। ਹਾਂਜੀ, ਬਹੁਤ ਵਧੀਆ ਆਪਣਾ ਫੈਬਰਿਕ ਹੈ ਇਹ। ਤੇ ਇੱਧਰ ਦੇਖੋ ਇਹਦੀ ਆ ਗਿਆ ਬਾਟਮ ਤੇ ਵਰਕ, ਪੂਰਾ ਹੈਵੀ ਵਰਕ ਆਪਾਂ ਨੂੰ ਬਾਟਮ ਤੇ ਮਿਲੂਗਾ।
ਬਾਟਮ ਦੀਆਂ ਮੂਹਰੀਆਂ ਦੇ ਉੱਪਰ ਇਦਾਂ ਪੂਰਾ ਹੈਵੀ ਵਰਕ ਹੋਇਆ ਹੋਇਆ ਹੈਗਾ, ਪੂਰਾ ਹੈਵੀ ਵਰਕ। ਦੇਖੋ ਬਾਟਮ ਦੀਆਂ ਮੂਹਰੀਆਂ ਸਾਰਾ ਆਪਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਹਾਂਗੇ। ਦੇਖੋ ਇਹ ਵਾਲਾ ਵਰਕ ਆ ਜਿਹੜਾ ਸਾਰਾ, ਇਹ ਮੋਰ ਚਿੜੀਆਂ ਸਾਰੇ ਹਰ ਇੱਕ ਤਰ੍ਹਾਂ ਦਾ ਵਰਕ ਆ ਜਿਹੜਾ ਇਹ ਆਪਣਾ ਮੂਹਰੀ ਤੇ ਹੋਇਆ ਹੋਇਆ। ਦੇਖੋ ਇਹਦਾ ਬਹੁਤ ਹੈਵੀ ਵਰਕ ਆ ਮੂਹਰੀ ਦਾ। ਇਹ ਦੇਖੋ ਬਾਜੂ ਤੇ ਇਹਦੇ ਮੂਹਰੀ ਤੇ ਵਰਕ ਆ ਗਿਆ, ਬਾਹਾਂ ਤੇ ਆ ਗਿਆ ਤੇ ਸ਼ਰਟ ਤੇ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੋਇਆ ਤੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਗਾ ਉਹ ਰੈਡੀ ਕਰਵਾਇਆ। ਟੂ ਸ਼ੇਡ ਦੇ ਵਿੱਚ ਆਪਣਾ ਦੁਪੱਟਾ ਜਿਹੜਾ ਇਹ ਤਿਆਰ ਹੋਇਆ ਗਾ। ਦੇਖੋ ਇਹਦਾ ਟੂ ਸ਼ੇਡ ਦੇ ਵਿੱਚ ਤਿਆਰ ਹੈਗਾ। ਜਿਹੜਾ ਆਪਣਾ ਸੈਂਟਰ ਹੈਗਾ ਦੁਪੱਟੇ ਦਾ, ਇਹ ਆਪਾਂ ਨੇ ਰੱਖਿਆ ਹੈਗਾ ਗੁਲਾਬੀ ਮਜੈਂਟਾ ਕਲਰ ਜਿਹਨੂੰ ਆਪਾਂ ਕਹਿੰਦੇ ਹੈਗੇ, ਤੇ ਜਿਹੜਾ ਆਪਣਾ ਫੋਰ ਸਾਈਡ ਹੈਗਾ ਇਹ ਆਪਣਾ ਆ ਗਿਆ ਵਾਈਟ ਏਦਾਂ, ਤੇ ਗੋਲਡਨ ਆਪਾਂ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਤੇ ਹਾਂਜੀ, ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਇਹ ਸੂਟ ਤਿਆਰ ਹੋਇਆ। ਦੇਖੋ ਗੋਲਡਨ ਗੋਟੇ ਦੇ ਨਾਲ ਆਪਾਂ ਆਹ ਬਲੂ ਗੋਟੇ ਦਾ ਟੱਚ ਦਿੱਤਾ, ਡਬਲ ਗੋਟਾ ਲਗਾਇਆ ਹੋਇਆ ਆਪਾਂ ਨੇ ਉੱਪਰ। ਪਹਿਲਾਂ ਗੋਲਡਨ ਲਗਾਇਆ ਫਿਰ ਬਲੂ ਲਗਾਇਆ, ਕਿਉਂਕਿ ਜੇ ਆਪਾਂ ਕੱਲਾ ਗੋਲਡਨ ਲਗਾਇਆ ਤਾਂ ਵਾਈਟ ਦੇ ਨਾਲ ਇਹਨੂੰ ਬਿਲਕੁਲ ਨਹੀਂ ਸੀ ਜਚਣਾ ਹੈਗਾ। ਤੇ ਆਪਾਂ ਇਹਨੂੰ ਹਨਾ ਵਧੀਆ ਫਿਨਿਸ਼ ਕਰਨ ਦੇ ਲਈ ਦੁਪੱਟੇ ਨੂੰ ਫਿਰ ਨਾਲ ਆਪਾਂ ਬਲੂ ਦਾ ਟੱਚ ਦਿੱਤਾ। ਦੇਖੋ ਆ ਬਲੂ ਕਲਰ ਵਿੱਚ ਇਹਦੇ ਤਾਂ ਬਲੂ ਦਾ ਟੱਚ ਦਿੱਤਾ। ਜੇ ਆਪਾਂ ਮਜੈਂਟਾ ਵੀ ਦੇ ਸਕਦੇ ਸੀ, ਬਟ ਮਜੈਂਟਾ ਕਲਰ ਆਪਣਾ ਦੁਪੱਟੇ ਦੇ ਵਿੱਚ ਹੈਗਾ ਹੀ ਹੈਗਾ ਹੈਗਾ ਸੀਗਾ, ਤਾਂ ਕਰਕੇ ਆਪਣੇ ਬਲੂ ਦਾ ਟੱਚ ਦਿੱਤਾ। ਤਿੰਨੇ ਕਲਰ ਇਹਦੇ ਵਿੱਚ ਐਡ ਕਰਤੇ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋਗੇ ਆਪਣਾ ਡਿਫਰੈਂਟ ਕਲਰ ਦੇ ਨਾਲ, ਆਪਣਾ ਡਿਫਰੈਂਟ ਹਨਾ ਥੋੜਾ ਬਹੁਤ ਇਹ 'ਚ ਵਰਕ ਕੁਝ ਐਡ ਕਰਵਾਉਣਾ ਜਾਂ ਕੁਝ ਵਰਕ ਇਹਦਾ ਆਪਣਾ ਸ਼ਰਟ ਦੇ ਵਿੱਚ ਐਡ ਕਰਵਾਉਣਾ ਹਨਾ ਕਰਵਾ ਸਕਦੇ ਹੋ, ਜਾਂ ਦੁਪੱਟੇ ਤੇ ਐਡ ਕਰਵਾਉਣਾ ਉਹ ਤੇ ਕਰਵਾ ਸਕਦੇ ਹੋ, ਦੁਪੱਟੇ ਦੇ ਵਿੱਚ ਬੂਟੀ ਵਗੈਰਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਲੁੱਕ ਵਾਲਾ, ਆਪਣਾ ਵਧੀਆ ਗਰਲਿਸ਼ ਲੁੱਕ ਵਾਲਾ ਤਿਆਰ ਹੋਇਆ ਸੂਟ। ਤੁਸੀਂ ਆਪਣਾ ਸੇਮ ਰੈਡੀ ਕਰਵਾਉਣਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ ਇਹ ਸਿਮਰ ਟਿਸ਼ੂ ਦੀ ਫੈਬਰਿਕ ਆ, ਆਪਾਂ ਕੰਟਰਾਸਟ ਦੇ ਵਿੱਚ ਰੈਡੀ ਕਰਵਾਇਆ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਹੈਗਾ। ਦੇਖੋ ਕੰਟਰਾਸਟ ਬਹੁਤ ਸੋਹਣਾ ਬਣਿਆ। ਦੇਖੋ ਇਹਦਾ ਇਹ ਆਪਾਂ ਨੇ ਫਰੋਜੀ ਕਲਰ ਦੀ ਜਿਹੜੀ ਸ਼ਰਦਈ ਫਰੋਜੀ ਕਲਰ ਹੁੰਦਾ, ਆਪਾਂ ਡਾਰਕ ਸਕਾਈ ਕਲਰ ਵੀ ਕਹਿ ਦਿੰਦੇ ਆ ਇਹਨੂੰ, ਇਹ ਬਾਟਮ ਦਾ ਕਲਰ ਹੈਗਾ। ਤੇ ਜਿਹੜਾ ਆਪਣਾ ਮਹਿੰਦੀ ਕਲਰ ਹੈਗਾ ਇਹ ਸ਼ਰਟ ਦਾ ਕਲਰ ਹੈਗਾ। ਸਿਮਰ ਟਿਸ਼ੂ ਦੀ ਫੈਬਰਿਕ ਹੈਗੀ, ਸਿਮਰ ਟਿਸ਼ੂ ਦੀ ਹੀ ਸ਼ਰਟ ਹੈਗੀ ਤੇ ਬਾਟਮ ਹੈਗੀ, ਸਿਮਰ ਟਿਸ਼ੂ ਦੀ ਫੈਬਰਿਕ ਆ। ਸਾਰਾ ਆਪਾਂ ਨੇ ਟੋਟਲ ਹੈਂਡ ਦੇ ਵਿੱਚ ਹੀ ਸੂਟ ਆ ਜਿਹੜਾ ਇਹ ਰੈਡੀ ਕਰਵਾਇਆ ਹੈਗਾ। ਦੇਖੋ ਇਦਾਂ ਵੀ ਸ਼ੇਪ ਨੈਕ ਦੇ ਉੱਪਰ ਵਰਕ ਹੋਇਆ ਹੈ, ਇਦਾਂ ਵੀ ਸ਼ੇਪ ਨੈਕ ਤੇ ਸਾਰਾ ਟੋਟਲ ਹੈਂਡ 'ਚ ਹੀ ਬਣਿਆ ਹੋਇਆ ਸੂਟ ਆਪਣਾ। ਦੇਖੋ ਬਹੁਤ ਸੋਹਣੀ ਬਾਜੂ ਦਾ ਵਰਕ ਹੋਇਆ ਹੈ, ਕਾਫੀ ਹੈਵੀ ਦੇਖੋ ਬਾਂਹ ਦਾ ਵਰਕ ਹੈ ਇਹਦਾ, ਕਾਫੀ ਜ਼ਿਆਦਾ ਸੋਹਣਾ ਗਾ। ਦੇਖੋ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਦੇਖੋ ਸਾਰਾ ਸੂਟ ਤਿਆਰ ਹੈਗਾ। ਕਾਫੀ ਜਿਹੜਾ ਹੈਵੀ ਹੈਗਾ ਆਪਣਾ ਇਹ ਬਾਂਹ ਦਾ ਵਰਕ ਹੈਗਾ, ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਇਹਦਾ ਦੋਵੇਂ ਬਾਹਾਂ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਬਾਜੂ ਦੇ ਉੱਪਰ ਵਰਕ ਆ। ਇਹਦੇ ਘੇਰੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਤੇ ਨਾਲ ਆਪਾਂ ਨੇ ਕੰਟਰਾਸਟ ਰੱਖਿਆ ਦੇਖੋ ਬਾਟਮ ਦਾ, ਤੇ ਬਾਟਮ ਦੇ ਉੱਪਰ ਵਰਕ ਹੈ ਇਹਦਾ, ਪੂਰਾ ਹੈਵੀ ਵਰਕ ਹੀ ਦੇਖੋ ਆਪਾਂ ਨੂੰ ਬਾਟਮ ਦੇ ਉੱਪਰ ਮਿਲੂਗਾ ਇਹਦਾ।
ਐਵੇਂ ਪੂਰਾ ਹੈਵੀ ਵਰਕ ਦੇਖੋ ਇਹਦੇ ਬਾਟਮ ਦੇ ਉੱਪਰ ਹੈਗਾ, ਮੂਰੀਆਂ ਦੇ ਉੱਪਰ ਦੇਖੋ ਸਾਰਾ ਵਰਕ ਇਹ ਵਾਲਾ ਆ ਗਿਆ ਆਪਣਾ ਬਾਜੂ ਦੇ ਉੱਪਰ, ਨੈਕ ਤੇ ਤੇ ਬਾਟਮ ਤੇ। ਤੁਸੀਂ ਨਾਲ ਆਪਣਾ ਘੇਰੇ ਵਗੈਰਾ ਤੇ ਆਹ ਵਾਲੀ ਵੇਲ ਐਡ ਕਰਵਾ ਸਕਦੇ ਹੋ, ਵਿੱਚ ਕੋਈ ਆਪਣੀ ਬੂਟੀ ਐਡ ਕਰਵਾ ਸਕਦੇ ਹੋ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋ ਆਪਣਾ। ਤੇ ਨਾਲ ਆਪਾਂ ਇਹਦੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਗਾ ਉਹ ਰੈਡੀ ਕਰਵਾਇਆ ਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ ਤੇ ਟੂ ਸ਼ੇਡ ਦੇ ਵਿੱਚ ਆਪਾਂ ਨੇ ਦੇਖੋ ਇਹਨੂੰ ਰੈਡੀ ਕਰਵਾਇਆ ਗਾ। ਇੱਕ ਇੱਕ ਜਿਹੜਾ ਕਲਰ ਹੈਗਾ ਆਪਾਂ ਨੇ ਸ਼ਰਟ ਨਾਲ ਦਾ ਤੇ ਬਾਟਮ ਨਾਲ ਦਾ, ਟੂ ਸ਼ੇਡ ਦੇ ਵਿੱਚ ਰੈਡੀ ਕਰਵਾਇਆ ਦੁਪੱਟਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਦੇਖੋ ਸੂਟ ਬਣ ਕੇ ਤਿਆਰ ਹੋਇਆ, ਪਾਰਟੀ ਵੀਅਰ ਵਧੀਆ। ਤੁਸੀਂ ਐਵੇਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਸਕਦੇ ਹੋ। ਤੁਸੀਂ ਇਹ ਕੰਟਰਾਸਟ ਦੇ ਵਿੱਚ ਹੈਗਾ, ਤੁਸੀਂ ਆਪਣਾ ਆਲ ਓਵਰ ਪੂਰਾ ਫੁੱਲ ਸੂਟ ਹੈ ਜਿਹੜਾ ਪੰਜ ਮੀਟਰ ਨਾ, ਉਹਦਾ ਤੁਸੀਂ ਆਪਣਾ ਸਾਰਾ ਆਲ ਓਵਰ ਵੀ ਕਰਵਾ ਸਕਦੇ ਹੋ। ਵਰਕ ਤੁਹਾਡੀ ਆਪਣੀ ਚੋਇਸ ਦਾ, ਫੈਬਰਿਕ ਆਪਣੀ ਚੋਇਸ ਦੇ, ਫੈਬਰਿਕ ਵੀ ਚੇਂਜ ਕਰ ਸਕਦੇ ਹੋ। ਸੇਮ ਟੂ ਸੇਮ ਰੈਡੀ ਕਰਵਾਉਣਾ ਤਾਂ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂ, ਇਹ ਵਾਲਾ ਜਿਹੜਾ ਸੂਟ ਹੈਗਾ ਇਹ ਆਪਾਂ ਨੇ ਸਾਟਨ ਔਰਗੈਂਜ਼ਾ ਤੇ ਰੈਡੀ ਕਰਵਾਇਆ ਹੈਗਾ। ਸਾਟਨ ਔਰਗੈਂਜ਼ਾ ਦੀ ਇਹਦੀ ਹੀ ਜਿਹੜੀ ਹੈਗੀ ਫੈਬਰਿਕ ਹੈਗੀ, ਲੈਮਨ ਜਿਹਾ ਕਲਰ ਹੈ ਇਹਦਾ, ਲਾਈਟ ਲੈਮਨ ਜਿਹਾ ਕਲਰ ਹੈਗਾ ਤੇ ਸਾਟਨ ਔਰਗੈਂਜ਼ਾ ਦੀ ਇਹਦੀ ਫੈਬਰਿਕ ਹੈਗੀ। ਦੇਖੋ ਇਹਦੇ ਆਪਾਂ ਟੋਟਲ ਹੈਂਡ ਦੇ ਨਾਲ ਦੇਖੋ ਇਹ ਸਾਰਾ ਸੂਟ ਜਿਹੜਾ ਤਿਆਰ ਕਰਵਾਇਆ ਹੈਗਾ, ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ। ਇਹ ਵਾਲਾ ਆ ਗਿਆ ਇਹਦੇ ਨੈਕ ਤੇ ਵਰਕ, ਵਿੱਚ ਇਹਦੇ ਇੱਕ ਕਲਰ ਦਾ ਜਿਹੜਾ ਥ੍ਰੈਡ ਹੈਗਾ ਉਹ ਯੂਜ਼ ਹੋਇਆ ਹੈਗਾ, ਡਾਰਕ ਫਰੋਜੀ ਕਲਰ ਆ ਜਿਹੜਾ ਆਪਾਂ ਉਹ ਯੂਜ਼ ਕੀਤਾ ਹੈਗਾ ਥ੍ਰੈਡ ਦਾ। ਬਾਕੀ ਸਾਰਾ ਟੋਟਲ ਹੈਂਡ ਦੇ ਵਿੱਚ ਹੀ ਜਿਹੜਾ ਸੂਟ ਆ ਇਹ ਤਿਆਰ ਹੈਗਾ, ਸਾਰਾ ਹੱਥ ਨਾਲ ਹੀ ਕੀਤਾ ਹੋਇਆ। ਜੋ ਥ੍ਰੈਡ ਵਾਲਾ ਕੰਮ ਆ ਇਹ ਵੀ ਸਾਰਾ ਹੱਥ ਨਾਲ ਹੀ ਹੋਇਆ ਹੈਗਾ। ਟੋਟਲ ਹੈਂਡ 'ਚ ਆਪਣਾ ਸੂਟ ਤਿਆਰ ਹੈਗਾ। ਦੇਖੋ ਇਹ ਐਦਾਂ ਹੀ ਆਜੂ ਬਾਜੂ ਦਾ ਵਰਕ, ਬਾਜੂ ਤੇ ਆਪਣੇ ਦਾ ਪੈਚ ਲਗਾ ਕੇ ਦੇਖੋ ਵਰਕ ਹੋਇਆ ਹੈਗਾ। ਆਹ ਵਾਲਾ ਪੈਚ ਲੱਗਿਆ ਹੋਇਆ ਬਾਜੂ ਦੇ ਉੱਪਰ, ਫੇਰ ਇਹ ਸਾਰਾ ਜਿਹੜਾ ਵਰਕ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤਿਆਰ ਹੋਏ ਨੇਗੇ ਆਪਣੇ ਇਹ ਵਧੀਆ। ਦੇਖੋ ਇਹ ਵਾਲਾ ਆ ਗਿਆ ਬਾਜੂ ਦਾ ਵਰਕ, ਬਾਟਮ ਤੇ ਕੋਈ ਵਰਕ ਨਹੀਂ ਹੈਗਾ ਤੇ ਨਾ ਹੀ ਇਹਦੇ ਘੇਰੇ ਵਗੈਰਾ ਤੇ ਕੋਈ ਵਰਕ ਹੈਗਾ। ਇਹਦੇ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਹੈਗਾ। ਦੇਖੋ ਤੁਸੀਂ ਆਪਣਾ ਐਦਾਂ ਵੀ ਜਿਹੜਾ ਸੂਟ ਹੈਗਾ ਕਰਵਾ ਸਕਦੇ ਹੋਗੇ ਰੈਡੀ। ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਇੱਦਾਂ ਦੇਖੋ ਜਿਹੋ ਜਿਹਾ ਇਹਦੇ ਉੱਤੇ ਪੈਚ ਲੱਗਿਆ ਹੋਇਆ ਸੀਗਾ, ਉਹੇ ਜਿਹੀ ਪੱਟੀ ਆਪਾਂ ਨੇ ਫੋਲਡ ਜਿਹੜੀ ਪੇਸਟਿੰਗ ਪੱਟੀ ਹੈਗੀ ਉਹੀ ਆਪਾਂ ਨੀਚੇ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਦੁਪੱਟੇ ਨੂੰ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ, ਟੋਟਲ ਹੈਂਡ ਦੇ ਵਿੱਚ ਰੈਡੀ ਹੈਗਾ। ਤੁਸੀਂ ਆਪਣਾ ਹਨਾ ਇਹਦੇ ਵਿੱਚ ਹੋਰ ਵਰਕ ਐਡ ਕਰਵਾਉਣਾ ਬਾਟਮ ਦਾ, ਘੇਰੇ ਦਾ, ਆਪਣਾ ਉਹ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਇਹਦੇ ਵਿੱਚ ਹਨਾ ਕੋਈ ਆਪਣਾ ਜਿਹੜਾ ਫੈਬਰਿਕ ਆ ਤੁਸੀਂ ਉਹ ਚੇਂਜ ਕਰਨਾਗਾ, ਕਲਰ ਆ ਜਿਹੜਾ ਉਹ ਚੇਂਜ ਕਰਨਾ, ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਜੋ ਤੁਹਾਨੂੰ ਪਸੰਦ ਆ ਫੈਬਰਿਕ ਕਲਰ ਹਨਾ, ਤੁਸੀਂ ਉਹੀ ਆਪਣੀ ਜਿਹੜੀ ਸਾਨੂੰ ਦੱਸ ਕੇ ਡਿਟੇਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿਵੇਂ ਤੁਸੀਂ ਆਪਣੇ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣਾ ਵਰਕ ਚੇਂਜ ਕਰ ਸਕਦੇ ਹੋ ਹਨਾ, ਤੇ ਕਿਵੇਂ ਆਪਣਾ ਵਰਕ ਸਕਿਪ ਕਰਵਾ ਕੇ ਐਡ ਕਰਵਾ ਕੇ ਤੁਸੀਂ ਨਾ ਉਸ ਦਾ ਆਪਣਾ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਆਪਣਾ ਇਹੀ ਫਾਇਦਾ ਹੁੰਦਾ ਗਾ ਵੀ ਆਪਣਾ ਡਿਜ਼ਾਈਨ ਆਪਣੇ ਅਕੋਰਡਿੰਗ ਆਪਾਂ ਆਪਣਾ ਹਨਾ ਜਿਹੜਾ ਚੇਂਜ ਹੈ ਉਹ ਕਰ ਸਕਦੇ ਹੁੰਦੇ ਹੈਗੇ। ਜੇ ਘੇਰੇ ਵਾਲਾ ਵਰਕ ਉਹਨੂੰ ਸੈਂਟਰ ਪੈਨਲਾਂ 'ਚ ਚੇਂਜ ਕਰ ਸਕਦੇ ਹਾਂ, ਜੇ ਸੈਂਟਰ ਪੈਨਲ ਹੈ ਤਾਂ ਉਹਨੂੰ ਘੇਰੇ ਵਾਲਾ ਤੇ ਉਹੀ ਵਰਕ ਆਪਾਂ ਸੇਮ ਬਾਟਮ ਤੇ ਨਾ ਜਿਵੇਂ ਆਪਾਂ ਪਸੰਦ ਕਰਦੇ ਆਂਗੇ, ਆਪਾਂ ਉਵੇਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂਗੇ। ਹਾਂਜੀ, ਸਾਰੇ ਡਿਟੇਲਸ ਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।